ਅੱਜ ਨਾ ਅਸੀਂ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਆ ਰਹੀਆਂ ਕੁਝ ਮਤਲਬ ਬਹੁਤ ਹੀ ਵੱਡੀਆਂ ਤਬਦੀਲੀਆਂ ਦੀ ਗਹਿਰਾਈ ਨਾਲ ਵਿਚਾਰ ਕਰਨ ਜਾ ਰਹੇ ਹਾਂ।
ਹਾਂਜੀ।
ਸਾਡੇ ਕੋਲ ਜੋ ਸਰੋਤ ਨੇ, ਉਹ 2025 ਲਈ ਐਕਸਪ੍ਰੈਸ ਐਂਟਰੀ ਦੀਆਂ ਯੋਜਨਾਵਾਂ ਤੇ ਕਾਫੀ ਰੌਸ਼ਨੀ ਪਾਉਂਦੇ ਨੇ।
ਬਿਲਕੁਲ।
ਤੇ ਆਪਣਾ ਮਕਸਦ ਸਿਰਫ ਇਹ ਦੱਸਣਾ ਨਹੀਂ ਕਿ ਕੀ ਬਦਲ ਰਿਹਾ ਹੈ, ਸਗੋਂ ਇਹ ਸਮਝਣਾ ਹੈ ਕਿ ਇਹਨਾਂ ਦਾ ਅਸਲ ਮਤਲਬ ਕੀ ਹੈ, ਖਾਸ ਕਰਕੇ ਕੁਝ ਖਾਸ ਪੇਸ਼ਿਆਂ ਵਾਲੇ ਲੋਕਾਂ ਲਈ ਜਾਂ ਜਿਨ੍ਹਾਂ ਦਾ ਪਰਿਵਾਰ ਇੱਥੇ ਹੈ।
ਬਿਲਕੁਲ। ਇਹ ਕੋਈ ਛੋਟੇ-ਮੋਟੇ ਬਦਲਾਅ ਨਹੀਂ ਹਨ। ਇਹ ਤਾਂ ਕੀ ਕਹਿੰਦੇ ਨੇ, ਪੂਰੀ ਸੋਚ ਹੀ ਬਦਲਣ ਵਾਲੀ ਗੱਲ ਹੈ।
ਸਹੀ ਗੱਲ ਹੈ।
ਜਿਸ ਦਾ ਅਸਰ ਆਉਣ ਵਾਲੇ ਕਈ ਸਾਲਾਂ ਤੱਕ ਦਿਸੇਗਾ। ਅਸੀਂ ਇੱਕ ਅਜਿਹੇ ਸਿਸਟਮ ਵੱਲ ਵਧ ਰਹੇ ਹਾਂ ਜੋ ਸਿਰਫ ਪੁਆਇੰਟਾਂ ਦੀ ਗਿਣਤੀ ਕਰਨ ਦੀ ਬਜਾਏ ਕੈਨੇਡਾ ਦੀਆਂ ਅਸਲ ਲੋੜਾਂ ਤੇ ਧਿਆਨ ਦੇ ਰਿਹਾ ਹੈ।
ਠੀਕ ਹੈ, ਤਾਂ ਆਓ ਸਭ ਤੋਂ ਵੱਡੀ ਖਬਰ ਨਾਲ ਸ਼ੁਰੂ ਕਰੀਏ, ਜਿਸ ਨੇ ਸਭ ਦਾ ਧਿਆਨ ਖਿੱਚਿਆ ਹੈ।
ਹਾਂਜੀ।
ਸਰੋਤ ਕਹਿੰਦੇ ਨੇ ਕਿ CRS score, ਯਾਨੀ ਕੰਪਰੀਹੈਂਸਿਵ ਰੈਂਕਿੰਗ ਸਿਸਟਮ, ਹੁਣ ਉਹ ਮੁੱਖ ਚੀਜ਼ ਨਹੀਂ ਰਹੇਗਾ। ਕਿਹਾ ਜਾ ਰਿਹਾ ਹੈ ਕਿ ਸਕੋਰ ਨੂੰ ਮੱਧਮ ਰੱਖਿਆ ਜਾਵੇਗਾ। ਇਹ ਸੁਣਨ ਨੂੰ ਤਾਂ ਕਈਆਂ ਲਈ ਬਹੁਤ ਵੱਡੀ ਰਾਹਤ ਹੈ।
ਹਾਂ, ਬਹੁਤ ਵੱਡੀ ਰਾਹਤ। ਪਿਛਲੇ ਕੁਝ ਸਾਲਾਂ ਤੋਂ ਤਾਂ ਇੱਕ ਅਜੀਬ ਜਿਹੀ ਦੌੜ ਲੱਗੀ ਹੋਈ ਸੀ। ਲੋਕ 500, 520, ਕਈ ਵਾਰ ਤਾਂ 550 ਅੰਕਾਂ ਦਾ ਪਿੱਛਾ ਕਰ ਰਹੇ ਸਨ।
ਹਾਂ, ਬਿਲਕੁਲ, ਇੱਕ ਤਰ੍ਹਾਂ ਦਾ ਦਬਾਅ ਬਣ ਗਿਆ ਸੀ।
ਇੱਕ ਅਜਿਹਾ ਮਾਹੌਲ ਬਣ ਗਿਆ ਸੀ ਜਿੱਥੇ ਸਿਰਫ ਉਹੀ ਲੋਕ ਅੱਗੇ ਵਧ ਸਕਦੇ ਸਨ ਜਿਨ੍ਹਾਂ ਦਾ ਪ੍ਰੋਫਾਈਲ ਮਤਲਬ ਹਰ ਪੱਖੋਂ ਪਰਫੈਕਟ ਹੋਵੇ।
ਹੁਣ ਫੋਕਸ ਇੱਕ ਨੰਬਰ ਤੋਂ ਹਟ ਕੇ ਬੰਦੇ ਦੇ ਅਸਲ ਹੁਨਰ ਤੇ ਆ ਰਿਹਾ ਹੈ।
ਪਰ ਇੱਥੇ ਇੱਕ ਸਵਾਲ ਵੀ ਤਾਂ ਉੱਠਦਾ ਹੈ, ਜਿਨ੍ਹਾਂ ਲੋਕਾਂ ਨੇ ਇੰਨੀ ਮਿਹਨਤ ਕੀਤੀ, ਆਇਲਟਸ 'ਚ ਵਾਰ-ਵਾਰ ਬੈਠ ਕੇ ਸਕੋਰ ਵਧਾਏ ਜਾਂ ਵਾਧੂ ਪੜ੍ਹਾਈ ਕੀਤੀ,
ਸਹੀ ਸਵਾਲ ਹੈ।
ਕੀ ਉਹਨਾਂ ਦੀ ਮਿਹਨਤ ਹੁਣ ਘੱਟ ਮਾਇਨੇ ਰੱਖੇਗੀ? ਇਹ ਥੋੜ੍ਹਾ ਅਨਿਆਂ ਨਹੀਂ ਲੱਗਦਾ?
ਦੇਖੋ, ਇਹ ਸਵਾਲ ਬਹੁਤ ਵਾਜਿਬ ਹੈ ਤੇ ਕਈਆਂ ਦੇ ਮਨ ਵਿੱਚ ਹੋਵੇਗਾ। ਉਹਨਾਂ ਦੀ ਮਿਹਨਤ ਬੇਕਾਰ ਨਹੀਂ ਜਾਵੇਗੀ। ਇੱਕ ਚੰਗਾ CRS score ਅਜੇ ਵੀ ਮਹੱਤਵਪੂਰਨ ਰਹੇਗਾ, ਖਾਸ ਕਰਕੇ ਜਿਹੜੇ ਆਮ ਡਰਾਅ ਹੁੰਦੇ ਨੇ। ਪਰ ਹੁਣ ਇਹ ਸਫਲਤਾ ਦਾ, ਕੀ ਕਹਿੰਦੇ ਨੇ, ਇੱਕੋ ਇੱਕ ਰਸਤਾ ਨਹੀਂ ਹੋਵੇਗਾ।
ਠੀਕ ਹੈ। ਸਰਕਾਰ ਦੀ ਸੋਚ ਇਹ ਹੈ ਕਿ ਕੈਨੇਡਾ ਨੂੰ ਸਿਰਫ ਉੱਚ ਸਕੋਰ ਵਾਲੇ ਅਕਾਦਮਿਕ ਲੋਕਾਂ ਦੀ ਹੀ ਲੋੜ ਨਹੀਂ, ਸਗੋਂ ਉਹਨਾਂ ਹੁਨਰਮੰਦ ਕਾਮਿਆਂ ਦੀ ਵੀ ਲੋੜ ਹੈ ਜੋ ਆਉਂਦੇ ਹੀ ਮਤਲਬ ਸਿੱਧਾ ਕੰਮ ਤੇ ਲੱਗ ਸਕਣ।
ਮਤਲਬ ਗੱਲ ਹੁਣ ਸਿਰਫ ਡਿਗਰੀਆਂ ਜਾਂ ਮਾਰਕਸ਼ੀਟ ਦੇ ਨੰਬਰਾਂ ਦੀ ਨਹੀਂ ਰਹੀ।
ਨਹੀਂ।
ਬਲਕਿ ਅਸਲ ਕਹਾਣੀ ਦੀ ਹੈ ਕਿ ਕਿਸੇ ਨੇ ਕੰਮ ਕੀ ਕੀਤਾ ਹੈ ਤੇ ਉਹ ਕੈਨੇਡਾ ਦੀ ਆਰਥਿਕਤਾ ਵਿੱਚ ਕੀ ਪਾ ਸਕਦਾ ਹੈ।
ਬਿਲਕੁਲ। ਇਸ ਨੂੰ ਇੰਝ ਸੋਚੋ, ਜੇ ਕੈਨੇਡਾ ਵਿੱਚ ਕਾਰ ਬਣਾਉਣ ਲਈ ਤਰਖਾਣਾਂ ਤੇ ਪਲੰਬਰਾਂ ਦੀ ਸਖਤ ਲੋੜ ਹੈ, ਤਾਂ ਕੀ ਇੱਕ ਤਜਰਬਾਕਾਰ ਤਰਖਾਣ ਜਿਸ ਦੇ ਆਈਲਟਸ ਵਿੱਚ ਥੋੜ੍ਹੇ ਘੱਟ ਬੈਂਡ ਨੇ, ਉਹ ਦੇਸ਼ ਲਈ ਘੱਟ ਕੀਮਤੀ ਹੈ ਉਸ ਨਵੇਂ ਗ੍ਰੈਜੂਏਟ ਨਾਲੋਂ ਜਿਸ ਦਾ ਸਕੋਰ ਬਹੁਤ ਜ਼ਿਆਦਾ ਹੈ ਪਰ ਹੱਥੀਂ ਕੰਮ ਦਾ ਕੋਈ ਤਜਰਬਾ ਨਹੀਂ?
ਗੱਲ ਤਾਂ ਸਹੀ ਹੈ।
ਸਰਕਾਰ ਹੁਣ ਇਸ ਵਿਹਾਰਿਕ ਪਹੁੰਚ ਨੂੰ ਅਪਣਾ ਰਹੀ ਹੈ। ਸਰੋਤ ਸਾਫ਼ ਕਹਿੰਦੇ ਨੇ ਕਿ ਹੁਨਰਮੰਦ ਕੰਮ ਦਾ ਤਜਰਬਾ ਹੁਣ ਸਭ ਤੋਂ ਉੱਤੇ ਹੋਵੇਗਾ।
ਤਾਂ ਜੇਕਰ ਇਹ ਸਿਰਫ ਸਭ ਤੋਂ ਵੱਧ ਸਕੋਰ ਦੀ ਖੇਡ ਨਹੀਂ ਹੈ, ਤਾਂ ਚੋਣ ਦਾ ਅਸਲ ਆਧਾਰ ਕੀ ਬਣ ਰਿਹਾ ਹੈ?
ਇੱਥੇ ਹੀ ਸ਼ਾਇਦ ਸ਼੍ਰੇਣੀ ਆਧਾਰਿਤ ਡਰਾਅ ਦੀ ਗੱਲ ਆਉਂਦੀ ਹੈ, ਹੈ ਨਾ?
ਹਾਂ, ਇਹ ਹੁਣ ਪੂਰੀ ਪ੍ਰਣਾਲੀ ਦਾ ਕੇਂਦਰ ਬਿੰਦੂ ਬਣਨ ਜਾ ਰਿਹਾ ਹੈ।
ਇਹ ਕੋਈ ਨਵੀਂ ਚੀਜ਼ ਤਾਂ ਨਹੀਂ ਹੈ, ਪਰ ਲੱਗਦਾ ਹੁਣ ਜ਼ੋਰ ਇਸੇ ਤੇ ਹੈ।
ਪਹਿਲਾਂ ਇਹ ਇੱਕ ਪ੍ਰਯੋਗ ਵਾਂਗ ਸੀ, ਪਰ ਹੁਣ ਇਹ ਮੁੱਖ ਰਣਨੀਤੀ ਹੈ। ਸਰੋਤਾਂ ਵਿੱਚ ਜਿਹੜੀਆਂ ਸ਼੍ਰੇਣੀਆਂ ਦਾ ਜ਼ਿਕਰ ਹੈ, ਉਹ ਕੈਨੇਡਾ ਦੀ ਆਰਥਿਕਤਾ ਦੀ ਪੂਰੀ ਕਹਾਣੀ ਦੱਸਦੀਆਂ ਨੇ: IT, ਸਿਹਤ ਸੰਭਾਲ, ਨਿਰਮਾਣ,
ਖੇਤੀਬਾੜੀ, ਵਪਾਰ, ਜਿਵੇਂ ਇਲੈਕਟ੍ਰੀਸ਼ੀਅਨ, ਵੈਲਡਰ ਵਗੈਰਾ।
ਹਾਂ, ਤੇ ਟਰੱਕਿੰਗ। ਇਹ ਕੋਈ ਐਵੇਂ ਬਣਾਈ ਲਿਸਟ ਨਹੀਂ ਹੈ।
ਇਹ ਤਾਂ ਸਿੱਧਾ-ਸਿੱਧਾ ਉਹਨਾਂ ਖੇਤਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ ਜਿੱਥੇ ਕਾਮਿਆਂ ਦੀ ਘਾਟ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ।
ਬਿਲਕੁਲ।
ਸਿਹਤ ਸੰਭਾਲ ਪ੍ਰਣਾਲੀ ਦਬਾਅ ਹੇਠ ਹੈ, ਘਰਾਂ ਦੀ ਕਮੀ ਹੈ, ਸਪਲਾਈ ਚੇਨ ਲਈ ਟਰੱਕ ਡਰਾਈਵਰ ਚਾਹੀਦੇ ਨੇ, ਸਭ ਕੁਝ ਜੁੜਿਆ ਹੋਇਆ ਹੈ।
ਇੱਕਦਮ ਸਟੀਕ, ਲੇਜ਼ਰ ਫੋਕਸਡ ਪਹੁੰਚ ਹੈ ਇਹ। ਸਰਕਾਰ ਇਮੀਗ੍ਰੇਸ਼ਨ ਨੂੰ ਹੁਣ ਸਿਰਫ ਇੱਕ ਸਮਾਜਿਕ ਪ੍ਰੋਗਰਾਮ ਵਜੋਂ ਨਹੀਂ ਦੇਖ ਰਹੀ, ਸਗੋਂ ਇੱਕ ਆਰਥਿਕ ਸਾਧਨ ਵਜੋਂ ਵਰਤ ਰਹੀ ਹੈ।
ਠੀਕ ਹੈ।
ਪਰ ਇਸ ਵਿੱਚ ਇੱਕ ਹੋਰ ਦਿਲਚਸਪ ਗੱਲ ਹੈ। ਸਰੋਤ ਕਹਿੰਦੇ ਹਨ ਕਿ ਇਹਨਾਂ ਸ਼੍ਰੇਣੀਆਂ ਵਿੱਚ ਤਜਰਬੇ ਲਈ ਥ੍ਰੈਸ਼ਹੋਲਡ ਵਧੇਗਾ।
ਥ੍ਰੈਸ਼ਹੋਲਡ ਵਧੇਗਾ। ਇਸ ਦਾ ਕੀ ਮਤਲਬ ਹੋਇਆ? ਕਿ ਇਹ ਪ੍ਰਕਿਰਿਆ ਨੂੰ ਹੋਰ ਮੁਸ਼ਕਿਲ ਬਣਾ ਰਿਹਾ ਹੈ?
ਜ਼ਰੂਰੀ ਨਹੀਂ ਕਿ ਮੁਸ਼ਕਿਲ, ਪਰ ਹਾਂ, ਵਧੇਰੇ ਖਾਸ ਜ਼ਰੂਰ ਹੋ ਰਿਹਾ ਹੈ। ਥ੍ਰੈਸ਼ਹੋਲਡ ਵਧਣ ਦਾ ਮਤਲਬ ਹੈ ਕਿ ਉਹ ਸਿਰਫ ਇਹ ਨਹੀਂ ਦੇਖਣਗੇ ਕਿ ਤੁਸੀਂ ਉਸ ਖੇਤਰ ਵਿੱਚ ਕੰਮ ਕੀਤਾ ਹੈ, ਸਗੋਂ ਇਹ ਦੇਖਣਗੇ ਕਿ ਕਿੰਨਾ ਅਤੇ ਕਿਸ ਕਿਸਮ ਦਾ ਤਜਰਬਾ ਹੈ।
ਉਦਾਹਰਣ ਵਜੋਂ?
ਜਿਵੇਂ ਸਿਹਤ ਸੰਭਾਲ ਸ਼੍ਰੇਣੀ ਵਿੱਚ ਉਹ ਸ਼ਾਇਦ ਕਿਸੇ ਅਜਿਹੇ ਬੰਦੇ ਨੂੰ ਤਰਜੀਹ ਦੇਣ ਜਿਸ ਨੇ 5 ਸਾਲ ਐਮਰਜੈਂਸੀ ਰੂਮ ਨਰਸ ਵਜੋਂ ਕੰਮ ਕੀਤਾ ਹੈ, ਬਜਾਏ ਕਿਸੇ ਅਜਿਹੇ ਦੇ ਜਿਸ ਨੇ ਹੁਣੇ-ਹੁਣੇ ਨਰਸਿੰਗ ਦੀ ਡਿਗਰੀ ਕੀਤੀ ਹੈ।
ਮਤਲਬ ਗੁਣਵੱਤਾ ਤੇ ਧਿਆਨ ਹੈ, ਸਿਰਫ ਯੋਗਿਅਤਾ ਤੇ ਨਹੀਂ। ਇਹ ਤਾਂ ਮਹਾਰਤਾਂ ਨੂੰ ਇਨਾਮ ਦੇਣ ਵਾਲੀ ਗੱਲ ਹੋਈ।
ਬਿਲਕੁਲ।
ਪਰ ਕੀ ਇਸ ਨਾਲ ਇੱਕ ਖਤਰਾ ਨਹੀਂ? ਜੇ ਸਿਰਫ ਇਹਨਾਂ ਪੰਜ ਛੇ ਖੇਤਰਾਂ ਤੇ ਹੀ ਪੂਰਾ ਧਿਆਨ ਦਿੱਤਾ ਗਿਆ, ਤਾਂ ਬਾਕੀ ਹੁਨਰਮੰਦ ਲੋਕਾਂ ਦਾ ਕੀ ਹੋਵੇਗਾ? ਜਿਵੇਂ ਅਧਿਆਪਕ, ਕਲਾਕਾਰ ਜਾਂ ਵਿੱਤੀ ਵਿਸ਼ਲੇਸ਼ਕ, ਕੀ ਉਹ ਪਿੱਛੇ ਰਹਿ ਜਾਣਗੇ?
ਇਹ ਇੱਕ ਜਾਇਜ਼ ਚਿੰਤਾ ਹੈ। ਆਮ ਡਰਾਅ ਤਾਂ ਚੱਲਦੇ ਰਹਿਣਗੇ, ਇਸ ਲਈ ਰਸਤਾ ਬੰਦ ਨਹੀਂ ਹੋਇਆ।
ਪਰ ਤਰਜੀਹ ਤਾਂ ਇਹਨਾਂ ਨੂੰ ਹੀ ਮਿਲੇਗੀ।
ਹਾਂ, ਤਰਜੀਹ ਸਪਸ਼ਟ ਤੌਰ ਤੇ ਇਹਨਾਂ ਨਿਸ਼ਾਨਾ ਆਧਾਰਿਤ ਸ਼੍ਰੇਣੀਆਂ ਨੂੰ ਦਿੱਤੀ ਜਾਵੇਗੀ। ਮਤਲਬ ਦੂਜੇ ਖੇਤਰਾਂ ਦੇ ਲੋਕਾਂ ਨੂੰ ਸ਼ਾਇਦ ਜ਼ਿਆਦਾ ਇੰਤਜ਼ਾਰ ਕਰਨਾ ਪਵੇ। ਇਹ ਇੱਕ ਤਰ੍ਹਾਂ ਦਾ ਸਮਝੌਤਾ ਹੈ ਜੋ ਸਰਕਾਰ ਇਸ ਵੇਲੇ ਕਰਨ ਲਈ ਤਿਆਰ ਲੱਗਦੀ ਹੈ।
ਚਲੋ, ਅਸੀਂ ਹੁਣ ਤੱਕ ਕੰਮ ਤੇ ਹੁਨਰ ਦੀ ਗੱਲ ਕੀਤੀ ਹੈ, ਪਰ ਕੈਨੇਡਾ ਸਿਰਫ ਕੰਮ ਕਰਨ ਦੀ ਥਾਂ ਨਹੀਂ, ਲੋਕ ਇੱਥੇ ਘਰ ਵਸਾਉਣ ਆਉਂਦੇ ਨੇ।
ਹਾਂਜੀ, ਬਿਲਕੁਲ।
ਕੀ ਸਰੋਤ ਪਰਿਵਾਰਾਂ ਬਾਰੇ ਕੁਝ ਦੱਸਦੇ ਨੇ? ਕਿਉਂਕਿ ਇਹ ਇਮੀਗ੍ਰੇਸ਼ਨ ਦਾ ਇੱਕ ਬਹੁਤ ਵੱਡਾ ਹਿੱਸਾ ਹੈ।
ਹਾਂ, ਅਤੇ ਇਹ ਸ਼ਾਇਦ ਸਭ ਤੋਂ ਵੱਧ ਦਿਲ ਨੂੰ ਛੂਹਣ ਵਾਲੀਆਂ ਤਬਦੀਲੀਆਂ ਵਿੱਚੋਂ ਇੱਕ ਹੈ। ਸਰੋਤ ਦੱਸਦੇ ਹਨ ਕਿ ਪਰਿਵਾਰਕ ਏਕਤਾ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ।
ਮਤਲਬ ਸਪਾਂਸਰਸ਼ਿਪ?
ਹਾਂ, ਖਾਸ ਕਰਕੇ ਜੀਵਨ ਸਾਥੀ ਲਈ ਸਪਾਂਸਰਸ਼ਿਪ ਦੀ ਪ੍ਰਕਿਰਿਆ ਨੂੰ ਤੇਜ਼ ਕੀਤਾ ਜਾ ਰਿਹਾ ਹੈ।
ਤੇਜ਼ੀ ਲਿਆਉਣਾ ਤਾਂ ਹਮੇਸ਼ਾ ਚੰਗੀ ਖਬਰ ਹੁੰਦੀ ਹੈ, ਪਰ ਅਸਲ ਵਿੱਚ ਇਸ ਦਾ ਮਤਲਬ ਕੀ ਹੈ? ਇਹ ਵਾਅਦੇ ਤਾਂ ਪਹਿਲਾਂ ਵੀ ਸੁਣੇ ਨੇ।
ਇਸ ਬਾਰੇ ਵਧੇਰੇ ਠੋਸ ਲੱਗਦਾ ਹੈ। ਗੱਲ ਸਿਰਫ ਪ੍ਰੋਸੈਸਿੰਗ ਸਮਾਂ ਘਟਾਉਣ ਦੀ ਨਹੀਂ ਹੈ। ਸਰੋਤ ਇੱਕ ਬਹੁਤ ਖਾਸ ਗੱਲ ਦਾ ਜ਼ਿਕਰ ਕਰਦੇ ਨੇ: ਦਸਤਾਵੇਜ਼ਾਂ ਦੀ ਸੂਚੀ ਘਟਾਈ ਜਾਵੇਗੀ।
ਸੱਚੀ?
ਹਾਂ, ਇੱਕ ਸਰੋਤ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਦਸਤਾਵੇਜ਼ ਅੱਧੇ ਰਹਿ ਜਾਣਗੇ।
ਜਿਹੜਾ ਵੀ ਇਸ ਪ੍ਰਕਿਰਿਆ ਵਿੱਚੋਂ ਲੰਘਿਆ ਹੈ, ਉਹ ਜਾਣਦਾ ਹੈ ਕਿ ਕਾਗਜ਼ੀ ਕਾਰਵਾਈ ਸਭ ਤੋਂ ਵੱਡਾ ਸਿਰਦਰਦ ਹੁੰਦੀ ਹੈ।
ਇਹ ਤਾਂ ਬਹੁਤ ਵੱਡੀ ਰਾਹਤ ਵਾਲੀ ਗੱਲ ਹੋਵੇਗੀ। ਤੇ ਓਪਨ ਵਰਕ ਪਰਮਿਟ ਬਾਰੇ ਵੀ ਕੁਝ ਸੀ, ਹੈ ਨਾ?
ਹਾਂ, ਅਤੇ ਇਹ ਬਹੁਤ ਮਹੱਤਵਪੂਰਨ ਹੈ। ਜੀਵਨ ਸਾਥੀ ਲਈ ਓਪਨ ਵਰਕ ਪਰਮਿਟ ਨੂੰ ਜਲਦੀ ਪ੍ਰਵਾਨਗੀ ਮਿਲੇਗੀ। ਇਸ ਦਾ ਮਤਲਬ ਹੈ ਕਿ ਜਦੋਂ ਕੋਈ ਆਪਣੇ ਜੀਵਨ ਸਾਥੀ ਨੂੰ ਸਪਾਂਸਰ ਕਰਦਾ ਹੈ, ਤਾਂ ਉਹਨਾਂ ਦਾ ਸਾਥੀ ਕੈਨੇਡਾ ਆ ਕੇ ਮਹੀਨਿਆਂ ਜਾਂ ਸਾਲਾਂ ਤੱਕ ਵਿਹਲਾ ਨਹੀਂ ਬੈਠੇਗਾ। ਉਹ ਆਉਂਦੇ ਹੀ ਕੰਮ ਕਰਨਾ ਸ਼ੁਰੂ ਕਰ ਸਕਦੇ ਆ।
ਇਸ ਦਾ ਪਰਿਵਾਰ ਤੇ ਕੀ ਅਸਰ ਪੈਂਦਾ ਹੋਵੇਗਾ? ਇਹ ਸਿਰਫ ਪੈਸੇ ਦੀ ਗੱਲ ਤਾਂ ਨਹੀਂ ਹੋਵੇਗੀ?
ਬਿਲਕੁਲ ਨਹੀਂ। ਸੋਚੋ ਇਸ ਬਾਰੇ, ਇੱਕ ਪਰਿਵਾਰ ਸਿਰਫ ਇੱਕ ਦੀ ਕਮਾਈ ਤੇ ਨਿਰਭਰ ਰਹਿਣ ਦੀ ਬਜਾਏ ਦੋ ਕਮਾਈਆਂ ਨਾਲ ਆਪਣਾ ਨਵਾਂ ਜੀਵਨ ਸ਼ੁਰੂ ਕਰਦਾ ਹੈ।
ਆਰਥਿਕ ਬੋਝ ਇੱਕਦਮ ਘਟ ਜਾਂਦਾ ਹੈ।
ਹਾਂ, ਪਰ ਇਸ ਤੋਂ ਵੀ ਵੱਧ ਇਹ ਉਸ ਵਿਅਕਤੀ ਨੂੰ ਸਨਮਾਨ ਤੇ ਮਕਸਦ ਦਿੰਦਾ ਹੈ ਜੋ ਨਵੇਂ ਦੇਸ਼ ਵਿੱਚ ਆਇਆ ਹੈ। ਉਹ ਕੰਮ ਤੇ ਜਾਂਦੇ ਨੇ, ਲੋਕਾਂ ਨੂੰ ਮਿਲਦੇ ਨੇ ਤੇ ਮਹਿਸੂਸ ਕਰਦੇ ਨੇ ਕਿ ਉਹ ਯੋਗਦਾਨ ਪਾ ਰਹੇ ਨੇ। ਇਹ ਮਾਨਸਿਕ ਸਿਹਤ ਲਈ ਤੇ ਸਮਾਜ ਵਿੱਚ ਸਫਲਤਾਪੂਰਵਕ ਰਲਣ ਮਿਲਣ ਲਈ ਬਹੁਤ ਜ਼ਰੂਰੀ ਹੈ।
ਇਹ ਤਾਂ ਹੋ ਗਈ ਪਰਿਵਾਰ ਦੀ ਗੱਲ, ਪਰ ਹੁਣ ਵਾਪਸ ਕਾਮਿਆਂ ਤੇ ਆਉਂਦੇ ਹਾਂ। ਸ਼੍ਰੇਣੀ ਆਧਾਰਿਤ ਡਰਾਅ ਤਾਂ ਮਤਲਬ ਪਹਿਲਾਂ ਤੋਂ ਮੌਜੂਦ ਐਕਸਪ੍ਰੈਸ ਐਂਟਰੀ ਪੂਲ ਚੋਂ ਲੋਕਾਂ ਨੂੰ ਚੁਣਨ ਦਾ ਤਰੀਕਾ ਹੈ।
ਹਾਂਜੀ।
ਪਰ ਸਰੋਤ ਇੱਕ ਕਦਮ ਹੋਰ ਅੱਗੇ ਦੀ ਗੱਲ ਕਰਦੇ ਨੇ, ਇੱਕ ਅਜਿਹਾ ਰਸਤਾ ਜੋ ਐਕਸਪ੍ਰੈਸ ਐਂਟਰੀ ਦੀ ਭੀੜ ਤੋਂ ਬਿਲਕੁਲ ਵੱਖਰਾ ਹੈ, ਇੱਕ VIP lane ਵਾਂਗ।
ਤੁਸੀਂ ਇਸ ਨੂੰ ਬਿਲਕੁਲ ਸਹੀ ਢੰਗ ਨਾਲ ਬਿਆਨ ਕੀਤਾ ਹੈ। ਇਹ ਇੱਕ ਬਿਲਕੁਲ ਨਵਾਂ PR ਮਾਰਗ ਹੈ, ਖਾਸ ਤੌਰ ਤੇ ਮੰਗ ਵਾਲੇ ਕਿੱਤਿਆਂ ਲਈ।
ਇਹ ਐਕਸਪ੍ਰੈਸ ਐਂਟਰੀ ਦੇ ਨਾਲ-ਨਾਲ ਚੱਲੇਗਾ?
ਹਾਂ, ਉਸ ਦੇ ਸਮਾਨਾਂਤਰ ਚੱਲੇਗਾ। ਇਹ ਉਹਨਾਂ ਪੇਸ਼ਿਆਂ ਲਈ ਹੈ ਜਿੱਥੇ ਕਾਮਿਆਂ ਦੀ ਇੰਨੀ ਜ਼ਿਆਦਾ ਲੋੜ ਹੈ ਕਿ ਸਰਕਾਰ ਉਹਨਾਂ ਨੂੰ ਲੰਬੀ ਕਤਾਰ ਵਿੱਚ ਖੜ੍ਹਾ ਨਹੀਂ ਕਰਨਾ ਚਾਹੁੰਦੀ।
ਅਤੇ ਸੂਚੀ ਵੀ ਉਹੀ ਹੈ, ਨਰਸਾਂ, ਦੇਖਭਾਲ ਕਰਨੇ ਵਾਲੇ, ਟਰੱਕ ਡਰਾਈਵਰ, ਨਿਰਮਾਣ ਕਾਮੇ ਵਗੈਰਾ।
ਹਾਂ, ਸਰਕਾਰ ਅਸਲ ਵਿੱਚ ਇਹਨਾਂ ਖੇਤਰਾਂ ਤੇ ਦੁੱਗਣਾ ਜ਼ੋਰ ਦੇ ਰਹੀ ਹੈ ਤੇ ਇਸ ਨਵੇਂ ਮਾਰਗ ਦੀਆਂ ਖਾਸੀਅਤਾਂ ਇਸ ਨੂੰ ਬਹੁਤ, ਮਤਲਬ ਬਹੁਤ ਆਕਰਸ਼ਕ ਬਣਾਉਂਦੀਆਂ ਨੇ।
ਜਿਵੇਂ ਕਿ?
ਸਰੋਤ ਦੱਸਦੇ ਹਨ ਕਿ ਇਸ ਵਿੱਚ ਘੱਟ CRS score ਦੀ ਲੋੜ ਹੋਵੇਗੀ, ਪ੍ਰੋਸੈਸਿੰਗ ਬਹੁਤ ਤੇਜ਼ ਹੋਵੇਗੀ ਔਰ ਸਭ ਤੋਂ ਵੱਡੀ ਗੱਲ, ਇਹ ਸਿੱਧੇ PR ਦੀ ਪੇਸ਼ਕਸ਼ ਕਰੇਗਾ।
ਪਰ ਜੋ ਗੱਲ ਸੱਚਮੁੱਚ ਹੈਰਾਨ ਕਰ ਰਹੀ ਹੈ, ਉਹ ਹੈ PR linked work permit ਦਾ ਵਿਚਾਰ। ਸਰੋਤ ਕਹਿੰਦੇ ਨੇ, ਜੇ ਤੁਹਾਨੂੰ ਵਰਕ ਪਰਮਿਟ ਮਿਲਦਾ ਹੈ ਤਾਂ ਤੁਹਾਨੂੰ ਯਕੀਨੀ ਤੌਰ ਤੇ PR ਮਿਲੇਗੀ। ਇਹ ਕਿਵੇਂ ਹੋ ਸਕਦਾ ਹੈ? ਇਹ ਤਾਂ ਪੂਰੀ ਖੇਡ ਹੀ ਬਦਲ ਦਿੰਦਾ ਹੈ।
ਇਹ ਸੱਚਮੁੱਚ ਇੱਕ ਗੇਮ ਚੇਂਜਰ ਹੈ। ਸੋਚੋ ਇਸ ਬਾਰੇ, ਹੁਣ ਤੱਕ ਦਾ ਸਫ਼ਰ ਇੱਕ ਲਾਟਰੀ ਵਾਂਗ ਸੀ।
ਹਾਂ, ਜਿੱਥੇ ਤੁਸੀਂ ਟਿਕਟ ਖਰੀਦ ਕੇ ਬਸ ਉਡੀਕ ਕਰਦੇ ਸੀ।
ਤੇ ਇਹ ਵੀ ਪੱਕਾ ਨਹੀਂ ਸੀ ਕਿ ਨੰਬਰ ਲੱਗੇਗਾ ਜਾਂ ਨਹੀਂ। ਬਹੁਤ ਸਾਰੇ ਲੋਕ ਵਰਕ ਪਰਮਿਟ ਤੇ ਕੈਨੇਡਾ ਆਉਂਦੇ ਸੀ ਤੇ ਫਿਰ PR ਲਈ ਸਾਲਾਂ ਤੱਕ ਸੰਘਰਸ਼ ਕਰਦੇ ਰਹਿੰਦੇ ਸੀ। ਹਮੇਸ਼ਾ ਇੱਕ ਡਰ
ਕਿ ਨਿਯਮ ਬਦਲ ਜਾਣਗੇ ਜਾਂ ਸਕੋਰ ਘੱਟ ਰਹਿ ਜਾਵੇਗਾ।
ਬਿਲਕੁਲ। ਹੁਣ ਇਸ ਨਵੇਂ ਸਿਸਟਮ ਤਹਿਤ ਇਹਨਾਂ ਖਾਸ ਪੇਸ਼ਿਆਂ ਵਿੱਚ ਵਰਕ ਪਰਮਿਟ ਮਿਲਣਾ ਸਿਰਫ ਕੰਮ ਕਰਨ ਦਾ ਲਾਇਸੈਂਸ ਨਹੀਂ, ਬਲਕਿ ਇਹ PR ਦੀ